इन्होंने मारी है। ये बंद हो गया हॉस्पिटल, डॉक्टर भाग गए।
ਭੈਣ ਇਹ ਗੱਲ ਕਹਿੰਦੀ ਸੀ ਕਿ ਮੇਰੀ ਅ, ਮਾਂ ਨੂੰ ਮਾਰ ਦਿੱਤਾ ਹੈ ਇਹਨਾਂ ਨੇ, ਹਸਪਤਾਲ ਬੰਦ ਹੋ ਗਿਆ। ਇਹੋ ਜਿਹੀਆਂ ਗੱਲਾਂ ਕਹਿ ਕੇ ਇੱਥੇ ਬੇਹੋਸ਼ ਹੋ ਕੇ ਡਿੱਗ ਪਏ। ਖੜੇ ਕਰੋ ਮਾੜਾ ਜਿਹਾ, ਖੜੇ ਕਰੋ। ਪਾਣੀ ਮੈਨੂੰ
तेरे हर्निया है, तू क्या कर रही है?
ਓਏ ਓਏ।
बैठेगी?
ਇੱਥੇ ਤੇ ਬਿਠਾ ਦਿਓ, ਇੱਥੇ ਇੱਥੇ ਬਿਠਾ ਦਿਓ। ਇਹਨੂੰ ਮਾੜੀ ਪਰੇ ਨੂੰ ਖਿੱਚ ਲਓ।
नहीं, मैं मैं ठीक हूँ, मैं ठीक हूँ।
चल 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 चल।
ਅਸੀਂ ਦੋ ਤਿੰਨ ਵਾਰੀ ਪੁੱਛਣ ਦੀ ਕੋਸ਼ਿਸ਼ ਕੀਤੀ, ਕੋਈ ਜਵਾਬ ਨਹੀਂ ਦਿੱਤਾ। ਉਸ ਤੋਂ ਬਾਅਦ ਤਕਰੀਬਨ ਪੌਣੇ ਦੋ ਘੰਟੇ ਬਾਅਦ ਇਹਨਾਂ ਦੇ ਵੱਲੋਂ ਬੁਲਾਇਆ ਜਾਂਦਾ ਸਾਨੂੰ ਤੇ ਕਿਹਾ ਜਾਂਦਾ ਜੀ ਇਹਨਾਂ ਦਾ ਹਾਰਟ ਪੰਪ ਕਰਨਾ ਬੰਦ ਕਰ ਗਿਆ ਸੀਗਾ, ਐਮਰਜੈਂਸੀ, ਅਸੀਂ ਨਾ ਵੈਂਟੀਲੇਟਰ ਤੇ ਪਾਤਾ। ਸਾਨੂੰ ਡਰਾਮੇਬਾਜ਼ੀ ਕਰੀ ਜਾਂਦੇ ਨੇ, ਪੰਪ ਬਾਰ ਬਾਰ ਪੰਪਿੰਗ ਕਰਕੇ ਦਿਖਾ ਰਹੇ ਵੀ ਅਸੀਂ ਪੰਪ ਕਰ ਰਹੇ ਹਾਂ ਜੀ, ਕਰ ਰਹੇ ਹਾਂ ਕੋਸ਼ਿਸ਼, ਪਰ ਸਾਡੇ ਵੱਲੋਂ ਜਦੋਂ ਅੰਦਰੋਂ ਪਤਾ ਲੱਗਿਆ ਹੈਗਾ ਕਿ ਉਹ ਇੱਕ ਘੰਟਾ ਪਹਿਲਾਂ ਖਤਮ ਹੋ ਚੁੱਕੀ ਹੈ।
ਸਿਰਫ ਇਹ ਪੈਸੇ ਬਣਾਉਣ ਦੇ ਖੇਡ ਬਣਾਇਆ ਇਹਨਾਂ ਨੇ, ਪੇਸ਼ੈਂਟ ਨੂੰ ਲਟਕਾਈ ਰੱਖਦੇ ਹੈਗੇ ਆ, ਉਹਨੂੰ ਕਲੀਅਰ ਸਥਿਤੀ ਕਦੇ ਵੀ ਨਹੀਂ ਦੱਸਦੇ।
ਇਹਨਾਂ ਨੇ ਜਿਵੇਂ ਕਿਸੇ ਨੂੰ ਕਬਜ਼ਾ ਨਹੀਂ ਕਰ ਲੈਂਦਾ ਹੁੰਦਾ ਵੀ ਨਾ ਤਾਂ ਅਸੀਂ ਤੁਹਾਨੂੰ ਜਾਣ ਦੇਵਾਂਗੇ, ਨਾ ਤੁਹਾਨੂੰ ਅਸੀਂ ਰਹਿਣ ਦੇਵਾਂਗੇ, ਇਹਨਾਂ ਨੇ ਉਹ ਵਾਲਾ ਹਾਲ ਕੀਤਾ ਸਰ। ਜਦੋਂ ਪੇਸ਼ੈਂਟ ਚੰਗਾ ਭਲਾ ਬੋਲ ਰਿਹਾ ਹੈਗਾ, ਚੱਲ ਰਿਹਾ ਹੈਗਾ, ਗੱਲ ਕਰ ਰਿਹਾ, ਖਾਣਾ ਖਾ ਰਿਹਾ, ਠੀਕ ਹੈ, ਇਸ ਕੰਡੀਸ਼ਨ ਦੇ ਵਿੱਚ ਤੁਸੀਂ ਸਮਝਦੇ ਹੋ ਕਿ ਬੰਦਾ ਢਾਈ ਘੰਟੇ ਦਾ ਸਫ਼ਰ ਨਹੀਂ ਕਰ ਪਾਏਗਾ? ਅਸੀਂ ਉਹਨਾਂ ਨੂੰ ਫੇਰ ਪੁੱਛਿਆ ਕਿ ਜੀ ਤੁਸੀਂ ਕੰਫਰਟੇਬਲ ਹੋ, ਤੁਸੀਂ ਕਰ ਲਓਗੇ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਵਾਲੀ ਗੱਲ ਤਾਂ ਨਹੀਂ ਹੈਗੀ? ਇਹਨਾਂ ਨੇ ਬੜੇ ਕੌਨਫੀਡੈਂਟਲੀ ਸਾਨੂੰ ਉੱਥੇ ਵੀ ਸਾਰਿਆਂ ਨਾਲ, ਚਾਰ ਪਰਿਵਾਰ ਦੇ ਮੈਂਬਰ ਖੜੇ ਸੀਗੇ, ਸਾਰਿਆਂ ਨੂੰ ਇਹ ਕਿਹਾ ਜੀ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ, ਸਾਡਾ ਰੂਟੀਨ ਦਾ ਕੰਮ ਹੈ। ਦੇਖੋ, ਸਾਡੀ ਮੰਗ ਤਾਂ ਇਹ ਜੀ ਹਸਪੀਟਲ ਬੰਦ ਹੋਣਾ ਚਾਹੀਦਾ ਜੇ ਇਹਨਾਂ ਕੋਲ ਇਹਦਾ ਸਟਾਫ ਨਹੀਂ ਹੈਗਾ ਤੇ ਇਹ ਲੋਕਾਂ ਨੂੰ ਬੇਵਕੂਫ ਬਣਾ ਰਹੇ ਆ। ਦੀ ਵੀ ਮੇਰੀ ਮਾਤਾ ਦਾ ਅੱਜ ਪੂਰੀ ਹੋਈ ਹੈ ਜਾਂ ਕੋਈ ਜੋ ਹਾਲਾਤ ਹੈਗੇ ਨੇ, ਮੈਂ ਕਹਿੰਦਾ ਕਿਸੇ ਦੇ ਨਾਲ ਵੀ ਇਦਾਂ ਦਾ ਨਹੀਂ ਹੋਣਾ ਚਾਹੀਦਾ। ਬਾਹਰ ਆ ਕੇ ਜਦੋਂ ਸਾਰਾ ਕੁਝ ਵਿਗੜ ਗਿਆ ਕੇਸ, ਉਸ ਤੋਂ ਬਾਅਦ ਇਹ ਸੌ ਡਰਾਮੇ ਕਰਨ ਲੱਗੇ, ਪਾਣੀ ਭਰ ਗਿਆ ਜੀ, ਇਹ ਹੋ ਗਿਆ ਜੀ, ਸਾਡੇ ਨਾਲ ਇਹ ਹੋ ਗਿਆ। ਡਾਕਟਰ ਸਾਹਿਬ ਆਏ ਆ, ਉਹਨਾਂ ਦੇ ਨਾਲ ਚਾਰ ਗਨਮੈਨ ਅੰਦਰ ਚਲੇ ਗਏ ਆ। ਦੱਸੋ ਗਨਮੈਨਾਂ ਦਾ ਵਾਰਡ ਦੇ ਵਿੱਚ ਕੀ ਕੰਮ ਹੈਗਾ? ਪੇਸ਼ੈਂਟ ਨੂੰ ਕਹਿੰਦੇ ਸ਼ੂਜ਼ ਵੀ ਉਤਾਰ ਕੇ ਜਾਓ, ਤੇ ਉਹ gunman shoes with shoes with guns, loaded guns ਲੈ ਕੇ ਅੰਦਰ ਜਾ ਰਹੇ ਹੈਗੇ।
ਤੁਸੀਂ ਤੁਹਾਨੂੰ ਪਹਿਲਾਂ ਸ਼ੰਕਾ ਸੀ ਜਦੋਂ ਤੁਸੀਂ ਕਿਹਾ ਵੀ ਫਸਟ ਏਡ ਦੇ ਕੇ ਸਾਨੂੰ ਅੱਗੇ ਭੇਜ ਦਿਓ, ਅਸੀਂ ਹੋਰ ਹਸਪੀਟਲ ਲੈ ਜਾਂਦੇ, ਤੁਹਾਨੂੰ ਸ਼ੰਕਾ ਸੀ ਕਿ ਵੀ ਇੱਥੋਂ ਹੋ ਸਕਦਾ ਟ੍ਰੀਟਮੈਂਟ ਸਹੀ ਨਾ ਹੋ ਪਾਵੇ?
ਪਿਛਲੇ ਦੋ ਦਿਨਾਂ ਤੋਂ ਅੱਛਾ ਭਲਾ ਖਾਣਾ ਖਾ ਰਹੇ ਸੀਗੇ, ਬੋਲ ਰਹੇ ਸੀਗੇ, ਕੋਈ ਦਿੱਕਤ, ਵਿਦਆਊਟ ਆਕਸੀਜਨ ਗੱਲ ਕਰ ਰਹੇ ਸੀਗੇ। ਈਵਨ ਕਿ ਸਵੇਰੇ ਮੈਂ ਚਾਹ ਪਿਆ ਕੇ ਗਿਆ, ਕੋਈ ਦਿੱਕਤ ਵਾਲੀ ਗੱਲ ਨਹੀਂ ਸੀਗੀ। ਦੋ ਘੁੱਟ ਚਾਹ ਪੀਤੀ ਹੈ, ਕਹਿੰਦੇ ਮੈਂ ਠੀਕ ਹੈ, ਕੋਈ ਗੱਲ ਨਹੀਂ। ਮੈਂ ਉਹਨਾਂ ਨੂੰ ਕਿਹਾ ਆਪਰੇਟ ਹੋਣਾ ਤੁਹਾਡਾ, ਕਹਿੰਦੇ ਕੋਈ ਗੱਲ ਨਹੀਂ, ਕਰਵਾ ਲਓ ਆਪਰੇਟ ਜਿੱਥੋਂ ਕਰਾਉਣਾ ਹੈਗਾ, ਪਰ ਦੇਖ ਲਓ ਠੀਕ ਹੈ ਨਾ ਸਭ। ਮੈਂ ਕਿਹਾ ਜੀ ਠੀਕ ਹੈ ਜੀ, ਹੁਣ ਫੇਥ ਹੀ ਕਰ ਸਕਦੇ ਹਾਂ ਡਾਕਟਰਾਂ।
ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ ਕਿ ਵੀ ਇਹ ਸਾਡੇ ਨਾਲ ਹੋ ਗਿਆ, ਹੋਰ ਫੈਮਲੀਆਂ ਨਾਲ ਪਹਿਲਾਂ ਵੀ ਹੋਇਆ ਹੋਊਗਾ, ਆਉਣ ਵਾਲੇ ਟਾਈਮ ਤੇ ਹੋ- ਜੇ ਇਦਾਂ ਹੀ ਚੱਲਦਾ ਰਿਹਾ ਤਾਂ ਹੋਰ ਬੰਦਿਆਂ ਨਾਲ ਵੀ ਹੋਊਗਾ, ਕਿਉਂਕਿ ਇੱਥੇ ਕੰਪੀਟੈਂਟ ਡਾਕਟਰ ਹੈ ਨਹੀਂ।
ਮੈਂ ਚੁਕਾਉਣਾ, ਖੜੇ ਕਰ ਲਓ ਬਾਈ। ਚੱਲ ਬਾਈ, ਖੜਾ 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 ਖੜਾ।
पानी लाना, पानी पानी प्लीज, पानी पानी।
ਖੜੇ, ਪਾਣੀ ਦੇ ਜੀ। ਖੜੇ ਕਰੋ ਮਾੜਾ ਜਿਹਾ, ਖੜੇ ਕਰੋ। ਪਾਣੀ ਮੈਨੂੰ
तेरे हर्निया है, तू क्या कर रही है?
ਓਏ ਓਏ।
बैठेगी?
ਇੱਥੇ ਤੇ ਬਿਠਾ ਦਿਓ, ਇੱਥੇ ਇੱਥੇ ਬਿਠਾ ਦਿਓ। ਇਹਨੂੰ ਮਾੜੀ ਪਰੇ ਨੂੰ ਖਿੱਚ ਲਓ।
नहीं, मैं मैं ठीक हूँ, मैं ठीक हूँ।
चल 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 चल।
ਦੇ ਦਿਓ, ਦੇ ਦਿਓ। ਹਾਂ, ਆਪਾਂ ਤੁਸੀਂ ਦੇਖੋ ਹਾਲਾਤ ਅ, ਕੀ ਨੇ, ਅ, ਕਿਵੇਂ ਅ, ਬੇਹੋਸ਼ ਹੋ ਹੋ ਕੇ ਪਰਿਵਾਰ ਇੱਥੇ ਡਿੱਗਦਾ ਨਜ਼ਰ ਆ ਰਿਹਾ। ਔਰ ਭੈਣ ਇਹ ਗੱਲ ਕਹਿੰਦੀ ਸੀ ਕਿ ਮੇਰੀ ਅ, ਮਾਂ ਨੂੰ ਮਾਰ ਦਿੱਤਾ ਹੈ ਇਹਨਾਂ ਨੇ, ਹਸਪਤਾਲ ਬੰਦ ਹੋ ਗਿਆ। ਇਹੋ ਜਿਹੀਆਂ ਗੱਲਾਂ ਕਹਿ ਕੇ ਇੱਥੇ ਬੇਹੋਸ਼ ਹੋ ਕੇ ਡਿੱਗ ਪਏ ਔਰ ਉਹਨਾਂ ਨੂੰ ਜਦੋਂ ਚੱਕਿਆ, ਹੁਣ ਪਰਿਵਾਰ ਨੂੰ ਜਿਹੜਾ ਅ, ਅ, ਲੈ ਕੇ ਅ, ਜਾ ਰਹੇ ਨੇ, ਫੜ ਕੇ ਲੈ ਕੇ ਗਏ ਨੇ ਉਹਨਾਂ ਨੂੰ। ਇਹ ਹਾਲਾਤ ਨੇ, ਪਰਿਵਾਰ ਅ, ਪੂਰਾ ਸਦਮੇ ਦੇ ਵਿੱਚ ਆ, ਪਰਿਵਾਰ ਟੈਨਸ਼ਨ ਦੇ ਵਿੱਚ ਆ ਔਰ ਲਗਾਤਾਰ ਪਰਿਵਾਰ ਜਿਹੜਾ ਇਹੀ ਮੰਗ ਕਰ ਰਿਹਾ ਕਿ ਕਾਨੂੰਨੀ ਕਾਰਵਾਈ ਜਿਹੜੀ ਆ ਇਸ ਹਸਪੀਟਲ ਤੇ ਹੋਣੀ ਚਾਹੀਦੀ ਆ। ਸਰ, ਕੀ ਪ੍ਰੋਬਲਮ ਹੋਈ ਹੈ?
ਸਾਡੇ ਮਾਤਾ ਜੀ ਹਾਰਟ ਦੇ ਪੇਸ਼ੈਂਟ ਸੀ ਜੀ, ਉਹਨਾਂ ਨੂੰ ਰਾਤੀ ਸ਼ੁੱਕਰਵਾਰ ਡੇਢ ਵਜੇ ਹਾਰਟ ਅਟੈਕ ਆਇਆ।
ਜੀ।
ਅਸੀਂ ਉਹਨਾਂ ਨੂੰ ਰਾਤੀ ਡੇਢ ਵਜੇ ਤਕਰੀ- ਇੱਥੇ ਲੈ ਆਏ ਸੀਗੇ। ਇਹਨਾਂ ਨੇ ਆਪਣਾ ਪ੍ਰੋਸੀਜਰ ਸ਼ੁਰੂ ਕੀਤਾ ਤੇ ਅਸੀਂ ਇਹਨਾਂ ਨੂੰ ਕਿਹਾ ਵੀ ਸਾਨੂੰ ਸਟੇਬਲ ਕਰ ਦਿਓ ਤੇ ਅਸੀਂ ਲੁਧਿਆਣੇ ਦਾ ਪਹਿਲਾਂ ਟ੍ਰੀਟਮੈਂਟ ਚੱਲਦਾ ਹੈ, ਹਾਰਟ ਦਾ ਵੀ, ਕਿਡਨੀ ਦਾ ਵੀ, ਲੰਗਸ ਦਾ ਵੀ, ਤੇ ਕੰਪਲਿਕੇਸ਼ਨਸ ਹੈਗੀਆਂ, ਤੁਸੀਂ ਇਹਨਾਂ ਨੂੰ ਲੁਧਿਆਣੇ ਰੈਫਰ ਕਰ ਦਿਓ। ਇਹਨਾਂ ਨੇ ਕਿਹਾ ਜੀ ਅਸੀਂ ਚੌਵੀ ਘੰਟੇ ਸਟੇਬਲ ਕਰਾਂਗੇ, ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਤੁਸੀਂ ਜਿਵੇਂ ਕਹੋਗੇ ਅਸੀਂ ਕਰ ਦਾਂਗੇ, ਅਸੀਂ ਕੋਈ ਉਹ ਨਹੀਂ ਕਰਦੇ। ਅਸੀਂ ਇਹਨਾਂ ਨੂੰ ਕੱਲ੍ਹ ਵੀ ਮਿੰਨਤਾਂ ਕਰਦੇ ਰਹੇ, ਪਰਸੋਂ ਵੀ ਮਿੰਨਤਾਂ ਕਰਦੇ ਰਹੇ। ਨੇ ਕਿਹਾ ਜੀ ਅਸੀਂ ਟੌਪ ਟੀ ਟੈਸਟ ਕਰਦੇ ਪਏ ਹਾਂ, ਟੌਪ ਟੀ ਟੈਸਟ ਕਰਕੇ ਉਹ ਸਟੇਬਲ ਕਰਾਂਗੇ। ਉਹ ਵੀ ਟੈਸਟ ਕਰਾਇਆ, ਉਹ ਟੈਸਟ ਪਹਿਲਾਂ ਦੋ ਪੁਆਇੰਟ ਪੰਜ ਸੀਗਾ, ਅਗਲੇ ਦਿਨ ਉਹ ਵੱਧ ਕੇ ਛੇ ਪੁਆਇੰਟ ਛੇ ਤਿੰਨ ਹੋ ਗਿਆ। ਫਿਰ ਵੀ ਅਸੀਂ ਇਹਨਾਂ ਨੂੰ ਕਿਹਾ ਜੀ ਲੈਵਲ ਵੱਧ ਰਿਹਾ ਹੈਗਾ, ਤੁਸੀਂ ਪਲੀਜ਼ ਦੇਖ ਲਓ, ਇਹਨਾਂ ਨੂੰ ਸਾਨੂੰ ਰੈਫਰ ਕਰ ਦਿਓ, ਅਸੀਂ ਐਮਰਜੈਂਸੀ ਐਂਬੂਲੈਂਸ ਦੇ ਵਿੱਚ, ਕਾਰਡੀਅਕ ਐਂਬੂਲੈਂਸ ਦੇ ਵਿੱਚ ਲੈ ਜਾਵਾਂਗੇ ਤੇ ਸ਼ਾਇਦ ਪੇਸ਼ੈਂਟ ਸਾਡਾ ਬਚ ਜੇ, ਕਿਉਂਕਿ ਸਾਨੂੰ ਨਹੀਂ ਠੀਕ ਲੱਗ ਰਿਹਾ। ਸਾਨੂੰ ਉਧਰੋਂ ਵੀ ਅਸੀਂ ਗੱਲ ਕਰ ਲਈ ਸੀ ਡਾਕਟਰ ਨਾਲ, ਸਾਰਾ ਕੁਝ ਤਿਆਰ ਸੀਗਾ। ਇਹਨਾਂ ਨੇ ਕਿਹਾ ਨਹੀਂ ਜੀ, ਅਸੀਂ ਤੁਹਾਨੂੰ ਜਾਣ ਹੀ ਨਹੀਂ ਦੇ ਸਕਦੇ ਜੀ, ਸਾਨੂੰ ਪੇਸ਼ੈਂਟ ਨੂੰ ਖਤਰਾ ਹੋ ਸਕਦਾ ਹੈ ਜੀ, ਅਸੀਂ ਤਾਂ ਤੁਹਾਨੂੰ ਅਲਾਉ ਹੀ ਨਹੀਂ ਕਰ ਸਕਦੇ ਜੀ ਜਾਣ ਵਾਸਤੇ ਕਿਸ ਤਰ੍ਹਾਂ। ਅਸੀਂ ਉਹਨਾਂ ਕਹਿੰਦੇ ਅਸੀਂ ਆਪਣੇ ਰਿਸਕ ਤੇ ਲੈ ਕੇ ਜਾਣਾ ਚਾਹੁੰਦੇ ਹਾਂ, ਸਾਨੂੰ ਕੋਈ ਦਿੱਕਤ ਨਹੀਂ ਹੈਗੀ, ਅਸੀਂ ਆਪਣੇ ਰਿਸਕ ਤੇ ਲੈ ਕੇ ਜਾਵਾਂਗੇ, ਤੁਸੀਂ ਸਾਡੇ ਜਿੱਥੇ ਸਾਈਨ ਕਰਾਣੇ ਕਰਾ ਲਓ। ਇਹਨਾਂ ਨੇ ਨਹੀਂ ਜੀ, ਸਾਨੂੰ ਇਹੀ ਕਹਿ ਰਹੇ ਕਿ ਨਹੀਂ ਜੀ, ਤੁਸੀਂ ਨਹੀਂ ਲੈ ਕੇ ਜਾ ਸਕਦੇ, ਅਸੀਂ ਨਹੀਂ ਲੈ ਅਲਾਉ ਕਰ ਸਕਦੇ ਤੁਹਾਨੂੰ, ਸਾਡਾ ਬਹੱਤਰ ਘੰਟੇ ਦਾ ਪ੍ਰੋਸੀਜਰ ਹੈਗਾ, ਕੋਈ ਰਸਤੇ 'ਚ ਦਿੱਕਤ ਹੋ ਜਾਏਗੀ। ਅਸੀਂ ਇਹਨਾਂ ਨੂੰ ਵਾਰ-ਵਾਰ ਇਹੀ ਕਹਿੰਦੇ ਰਹੇ ਕਿ ਜੀ ਸਾ- ਸਾਡੀ ਜ਼ਿੰਮੇਵਾਰੀ ਹੈ, ਅਸੀਂ ਆਪਣੀ ਜ਼ਿੰਮੇਵਾਰੀ ਤੇ ਲੈ ਕੇ ਜਾ ਰਹੇ ਹਾਂ। ਇਹ ਕਹਿੰਦੇ ਨਹੀਂ। ਇਹ ਵਾਰ-ਵਾਰ ਜਿੰਨੇ ਵੀ ਡਾਕਟਰ ਆਉਂਦੇ ਸੀਗੇ, ਜਿੰਨੀ ਨਰਸਾਂ, ਤੁਸੀਂ ਜੀ ਆਪਰੇਟ ਕਿਉਂ ਨਹੀਂ ਕਰਾ ਰਹੇ ਇੱਥੋਂ, ਤੁਸੀਂ ਐਨਜੀਓ ਕਿਉਂ ਨਹੀਂ ਕਰਾ ਰਹੇ ਇੱਥੋਂ, ਡਾਕਟਰ ਬਹੁਤ ਵਧੀਆ ਨੇ, ਡਾਕਟਰ ਸਭ ਸੰਭਾਲ ਲੈਣਗੇ, ਪੀਜੀਆਈ ਤੋਂ ਡਾਕਟਰ ਆਏ ਨੇ ਜੀ, ਉਹ ਬਹੁਤ ਐਕਸਪੀਰੀਅੰਸ ਹੈ ਉਹਨਾਂ ਦਾ, ਉਹ ਐਡੀ ਕੋਈ ਵੱਡੀ ਗੱਲ ਹੀ ਨਹੀਂ ਹੈਗੀ, ਸਟੰਟ ਪਾ ਦਾਂਗੇ, ਦ- ਅੱਧੇ ਘੰਟੇ ਦਾ ਕੰਮ ਹੈ, ਪੌਣੇ ਘੰਟੇ ਦਾ ਕੰਮ ਹੈ। ਅੱਜ ਇਹਨਾਂ ਦਾ ਦਸ ਵਜੇ ਐਂਜੀਓ ਹੋਇਆ, ਦਸ ਵਜੇ ਐਂਜੀਓ ਤੋਂ ਬਾਅਦ ਇਹਨਾਂ ਨੇ ਸਾਨੂੰ ਅੰਦਰ ਬੁਲਾਇਆ। ਅੰਦਰ ਇਹਨਾਂ ਨੇ ਦੱਸਿਆ ਕਿ ਦੋ ਨਾਲੀਆਂ ਬਲੌਕ ਹੈਗੀਆਂ, ਉਹਦੇ 'ਚ ਸਟੰਟ ਪਾਉਣਾ ਪਏਗਾ। ਅਸੀਂ ਉਹਨਾਂ ਨੂੰ ਫੇਰ ਪੁੱਛਿਆ ਕਿ ਜੀ ਤੁਸੀਂ ਕੰਫਰਟੇਬਲ ਹੋ, ਤੁਸੀਂ ਕਰ ਲਓਗੇ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਵਾਲੀ ਗੱਲ ਤਾਂ ਨਹੀਂ ਹੈਗੀ? ਇਹਨਾਂ ਨੇ ਬੜੇ ਕੌਨਫੀਡੈਂਟਲੀ ਸਾਨੂੰ ਉੱਥੇ ਵੀ ਸਾਰਿਆਂ ਨਾਲ, ਚਾਰ ਪਰਿਵਾਰ ਦੇ ਮੈਂਬਰ ਖੜੇ ਸੀਗੇ, ਸਾਰਿਆਂ ਨੂੰ ਇਹ ਕਿਹਾ ਜੀ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ, ਸਾਡਾ ਰੂਟੀਨ ਦਾ ਕੰਮ ਹੈ, ਅਸੀਂ ਸਟੰਟ ਪਾ ਕੇ ਤੁਹਾਨੂੰ ਇੱਕ ਸਟੰਟ ਪਾ ਕੇ ਦੁਬਾਰਾ ਬੁਲਾਵਾਂਗੇ ਅੱਧੇ ਘੰਟੇ ਬਾਅਦ, ਦੂਜੇ ਸਟੰਟ ਵੱਲ ਫੇਰ ਜਾਵਾਂਗੇ ਜਦੋਂ ਨਾਰਮਲ ਹੋ ਗਿਆ।
ਅਸੀਂ ਵੇਟ ਕਰ ਰਹੇ ਹਾਂ ਜੀ, ਘੰਟਾ ਹੋ ਗਿਆ, ਡੇਢ ਘੰਟਾ ਹੋ ਗਿਆ, ਕੋਈ ਜਵਾਬ ਨਹੀਂ ਆਇਆ। ਅਸੀਂ ਦੋ ਤਿੰਨ ਵਾਰੀ ਪੁੱਛਣ ਦੀ ਕੋਸ਼ਿਸ਼ ਕੀਤੀ, ਕੋਈ ਜਵਾਬ ਨਹੀਂ ਦਿੱਤਾ। ਉਸ ਤੋਂ ਬਾਅਦ ਤਕਰੀਬਨ ਪੌਣੇ ਦੋ ਘੰਟੇ ਬਾਅਦ ਇਹਨਾਂ ਦੇ ਵੱਲੋਂ ਬੁਲਾਇਆ ਜਾਂਦਾ ਸਾਨੂੰ ਤੇ ਕਿਹਾ ਜਾਂਦਾ ਜੀ ਇਹਨਾਂ ਦਾ ਹਾਰਟ ਪੰਪ ਕਰਨਾ ਬੰਦ ਕਰ ਗਿਆ ਸੀਗਾ, ਐਮਰਜੈਂਸੀ, ਅਸੀਂ ਨਾ ਵੈਂਟੀਲੇਟਰ 'ਤੇ ਪਾਤਾ।
ਹੂੰ
ਅਸੀਂ ਕਿਹਾ ਵੈਂਟੀਲੇਟਰ 'ਤੇ ਪਾਤਾ ਮਤਲਬ ਕੀ ਇਹ? ਕਹਿੰਦੇ ਹਾਰਟ ਅਸੀਂ ਇਹਨੂੰ ਫਿਫਟੀ ਪਰਸੈਂਟ ਠੀਕ ਕਰਤਾ ਸੀ ਜੀ, ਹਾਰਟ ਬੰਦ ਹੋ ਗਿਆ ਕਰਨਾ, ਤੇ ਅਸੀਂ ਹੁਣ ਕੁਛ ਨਹੀਂ ਕਰ ਸਕਦੇ, ਅਸੀਂ ਹੁਣ ਇਹਨਾਂ ਨੂੰ ਰੂਮ 'ਚ ਸ਼ਿਫਟ ਕਰ ਰਹੇ ਹਾਂ, ਅਸੀਂ ਅਬੋਰਟ ਕਰਤਾ ਆਪਰੇਸ਼ਨ।
ਹੂੰ
ਤੇ ਉਹ ਬੜੀ ਸਰਪ੍ਰਾਈਜ਼ ਵਾਲੀ ਗੱਲ ਹੈ ਕਿ ਜੇ ਐਡੇ ਵੱਡੇ ਡਾਕਟਰ ਡੀਐਮ ਹੋ ਕੇ ਜੇ ਇਸ ਤਰ੍ਹਾਂ ਦੀ ਸਟੇਟਮੈਂਟ ਦੇ ਰਹੇ ਹੈਗੇ ਨੇ, ਕੋਈ ਜ਼ਿੰਮੇਵਾਰੀ ਵਾਲੀ ਗੱਲ ਨਹੀਂ ਹੈ।
ਹੂੰ
ਜੇ ਆਪਾਂ ਸਮਝਦੇ ਹਾਂ ਕਿ ਇਹਨਾਂ ਦੇ ਵੱਸ ਤੋਂ ਬਾਹਰ ਸੀਗਾ ਤੇ ਇਮੀਡੀਏਟਲੀ ਕਿਉਂ ਨਹੀਂ ਰੈਫਰ ਗਿਆ ਕੀਤਾ ਗਿਆ ਸਾਡੇ ਪੇਸ਼ੈਂਟ ਨੂੰ?
ਹੂੰ ਹੂੰ
ਠੀਕ ਹੈ, ਅਸੀਂ ਤਾਂ ਸਿਰਫ ਇਸੇ ਗੱਲੋਂ ਹੈਗਾ ਕਿ ਦੇਖੋ ਸਾਰੀ ਫੈਸਿਲਿਟੀਜ਼ ਅੱਜਕੱਲ੍ਹ ਅਵੇਲੇਬਲ ਹੈ, ਦੋ ਘੰਟੇ ਦੇ ਰਨ 'ਤੇ ਲੁਧਿਆਣਾ ਸੀਗਾ, ਅਸੀਂ ਪਹਿਲਾਂ ਹੀ ਮੈਂਟਲੀ ਪ੍ਰਿਪੇਅਰ ਸੀਗੇ ਕਿ ਸਾਨੂੰ ਲੁਧਿਆਣਾ ਹੀ ਜਾਣਾ ਹੈਗਾ, ਪਰ ਇਹਨਾਂ ਨੇ ਬਹੁਤ ਇਨਸਿਸਟ ਕੀਤਾ ਕਿ ਨਹੀਂ ਇੱਥੋਂ ਹੀ ਕਰਾਓ।
ਹੂੰ
ਫਿਰ ਐਂਜੀਓਗ੍ਰਾਫੀ ਦੇ ਦੌਰਾਨ ਵੀ ਇਹਨਾਂ ਨੇ ਕਿਹਾ ਜੀ ਬਿਲਕੁਲ ਅਸੀਂ ਕੌਨਫੀਡੈਂਟ ਹੈਗੇ ਹਾਂ, ਅਸੀਂ ਕਰ ਲਾਂਗੇ, ਸਭ ਕੁਝ ਕਰ ਲਾਂਗੇ, ਠੀਕ ਹੈ। ਫਿਰ ਇਹਨਾਂ ਨੇ ਧੱਕਾ ਕੀਤਾ ਸਾਡੇ ਨਾਲ, ਨਹੀਂ ਜੀ ਤੁਸੀਂ ਸਟੰਟ ਪਵਾਓ। ਅਸੀਂ ਕਿਹਾ ਸਟੰਟ ਪਾ ਦਿਓ ਜੀ, ਹੁਣ ਅਸੀਂ ਕੀ ਕਰ ਸਕਦੇ ਹਾਂ ਜਦੋਂ ਪੇਸ਼ੈਂਟ ਦੀ ਸਥਿਤੀ ਇਹੋ ਜਿਹੀ ਹੈਗੀ ਹੈ ਤੇ ਮਰਨ ਵਾਲਾ ਹੋਇਆ ਪਿਆ ਬੰਦਾ, ਤੇ ਅਸੀਂ ਇਹੀ ਕਵਾਂਗੇ ਕਿ ਤੁਸੀਂ, ਅਸੀਂ ਤਾਂ ਇਹੀ ਪੁੱਛ ਸਕਦੇ ਹਾਂ ਕਿ ਤੁਸੀਂ ਕਰ ਸਕਦੇ ਹੋ ਕਿ ਨਹੀਂ ਕਰ ਸਕਦੇ।
ਹੂੰ ਹੂੰ ਹੂੰ
ਉਹ ਕਹਿੰਦੇ ਅਸੀਂ ਸਾਡਾ ਰੂਟੀਨ ਦਾ ਕੰਮ ਹੈ ਜੀ, ਅਸੀਂ ਕਰ ਦਾਂਗੇ। ਇੱਕ ਵਾਰੀ ਵੀ ਇਹਨਾਂ ਨੇ ਇਹ ਨਹੀਂ ਕਿਹਾ ਜੀ ਕੰਪਲੀਕੇਸ਼ਨ ਹੈ ਜਾਂ ਕੁਛ ਹੈ। ਬਾਹਰ ਆ ਕੇ ਜਦੋਂ ਸਾਰਾ ਕੁਝ ਵਿਗੜ ਗਿਆ ਕੇਸ, ਉਸ ਤੋਂ ਬਾਅਦ ਇਹ ਸੌ ਡਰਾਮੇ ਕਰਨ ਲੱਗੇ, ਪਾਣੀ ਭਰ ਗਿਆ ਜੀ, ਇਹ ਹੋ ਗਿਆ ਜੀ, ਸਾਡੇ ਨਾਲ ਇਹ ਹੋ ਗਿਆ, ਤੁਹਾਡਾ ਪੇਸ਼ੈਂਟ ਨੂੰ ਮਲਟੀਪਲ ਪ੍ਰੋਬਲਮ ਸੀਗੀ।
ਹੂੰ
ਮੈਂ ਕਿਹਾ ਡਾਕਟਰ ਸਾਹਿਬ ਪੇਸ਼ੈਂਟ ਮਲਟੀਪਲ ਪ੍ਰੋਬਲਮ ਤਾਂ ਸਾਨੂੰ ਅਸੀਂ ਫਸਟ ਡੇ ਤੋਂ ਕਹਿ ਰਹੇ ਹਾਂ ਕਿ ਮਲਟੀਪਲ ਪ੍ਰੋਬਲਮਸ ਹੈਗੀ ਹੈ, ਤੁਸੀਂ ਅੱਜ ਸਾਨੂੰ ਇਹ ਚੀਜ਼ ਦੱਸ ਰਹੇ ਹੋ, ਜਦੋਂ ਤੁਹਾਡੇ ਤੋਂ ਕੇਸ ਖਰਾਬ ਹੋ ਗਿਆ ਤੁਸੀਂ ਉਦੋਂ ਕਿਉਂ ਦੱਸ ਰਹੇ ਹੋ? ਹੁਣ ਵੀ ਤੁਸੀਂ ਦੇਖੋ ਕਿ ਸਾਡੇ ਪੇਸ਼ੈਂਟ ਨੂੰ ਲੈ ਕੇ ਆਏ ਨੂੰ ਡੇਢ ਘੰਟੇ ਦੇ ਕਰੀਬ ਹੋ ਚੁੱਕਿਆ ਹੈ, ਸਾਨੂੰ ਅੰਦਰੋਂ ਕਹਿ ਰਿਹਾ ਕਿ ਅਸੀਂ ਜੀ ਹਾਰਟ ਲੱਭ ਲਿਆ ਹੈਗਾ, ਹਾਰਟ ਦੀ ਪੰਪਿੰਗ ਆ ਰਹੀ ਹੈਗੀ ਹੈ, ਠੀਕ ਹੈ, ਤੇ ਹਜੇ ਵੀ ਉਹਨਾਂ ਨੂੰ ਇਹਨਾਂ ਨੇ ਕੁਛ ਕੁਛ ਇਹਨਾਂ ਨੇ ਵੈਂਟੀਲੇਟਰ 'ਤੇ ਰੱਖਤੇ ਕਿ ਸਾਨੂੰ ਡਰਾਮੇਬਾਜ਼ੀ ਕਰੀ ਜਾਂਦੇ ਨੇ, ਪੰਪ ਬਾਰ ਬਾਰ ਪੰਪਿੰਗ ਕਰਕੇ ਦਿਖਾ ਰਹੇ ਵੀ ਅਸੀਂ ਪੰਪ ਕਰ ਰਹੇ ਹਾਂ ਜੀ, ਕਰ ਰਹੇ ਹਾਂ ਕੋਸ਼ਿਸ਼, ਪਰ ਸਾਡੇ ਵੱਲੋਂ ਜਦੋਂ ਅੰਦਰੋਂ ਪਤਾ ਲੱਗਿਆ ਹੈਗਾ ਕਿ ਉਹ ਇੱਕ ਘੰਟਾ ਪਹਿਲਾਂ ਖਤਮ ਹੋ ਚੁੱਕੀ ਹੈ।
ਸੀਪੀਆਰ ਤੇ ਰੱਖਿਆ ਹੋਇਆ।
ਦੇਖੋ ਕਿੰਨੀ ਵੱਡੀ ਲਾਪਰਵਾਹੀ ਹੈ ਵੀ ਇੱਕ ਤਾਂ ਪੇਸ਼ੈਂਟ ਸਾਡੇ ਨਾਲ ਇੰਨੀ ਦੁਰਭਾਗਿਆਪੂਰਨ ਘਟਨਾ ਹੋ ਗਈ ਹੈ ਤੇ ਦੂਜਾ ਇਹਨਾਂ ਨੇ ਹਜੇ ਵੀ ਸਾਡਾ ਮਜ਼ਾਕ ਬਣਾਇਆ ਹੋਇਆ, ਸਾਨੂੰ ਹਜੇ ਵੀ ਕਲੀਅਰ ਨਹੀਂ ਕਰਦੇ ਪਏ।
ਜਾਣੀ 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 ਜਾਣੀ
ਹਾਂਜੀ, ਦੇਖੋ ਸਾਡੀ ਮੰਗ ਤਾਂ ਇਹ ਜੀ ਹਸਪੀਟਲ ਬੰਦ ਹੋਣਾ ਚਾਹੀਦਾ ਜੇ ਇਹਨਾਂ ਕੋਲ ਇਹਦਾ ਸਟਾਫ ਨਹੀਂ ਹੈਗਾ ਤੇ ਇਹ ਲੋਕਾਂ ਨੂੰ ਬੇਵਕੂਫ ਬਣਾ ਰਹੇ ਹੈ, ਠੀਕ ਹੈ, ਇਹਨਾਂ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਇਹ ਹਸਪੀਟਲ ਬੰਦ ਹੋਣਾ ਚਾਹੀਦਾ ਜੇ ਇਹਨਾਂ ਕੋਲੋਂ ਨਹੀਂ ਸੰਭਲਦਾ ਤੇ ਤੇ ਇਹਨਾਂ ਨੂੰ ਪੇਸ਼ੈਂਟ ਦੀ ਇੱਜ਼ਤ ਜਿਹੜੀ ਜਾਨ ਦਾ ਉਹਨਾਂ ਨਾਲ ਖੇਡਣ ਦਾ ਕੋਈ ਹੱਕ ਨਹੀਂ ਹੈਗਾ ਕਿਸੇ ਦੀ ਵੀ।
ਜਾਣੀ ਕਿ
ਮੇਰੀ ਮਾਤਾ ਦਾ ਅੱਜ ਪੂਰੀ ਹੋਈ ਹੈ ਜਾਂ ਕੋਈ ਜੋ ਹਾਲਾਤ ਹੈਗੇ ਨੇ, ਮੈਂ ਕਹਿੰਦਾ ਕਿਸੇ ਦੇ ਨਾਲ ਵੀ ਇੱਦਾਂ ਦਾ ਨਹੀਂ ਹੋਣਾ ਚਾਹੀਦਾ।
ਸਰ, ਇੱਕ ਸਵਾਲ ਹੈ, ਤੁਸੀਂ ਕਹਿ ਰਹੇ ਹੋ ਕਿ ਇੱਕ ਘੰਟਾ ਪਹਿਲਾਂ ਉਹ ਡੈੱਡ ਹੋ ਗਏ ਨੇ ਔਰ ਤੁਹਾਨੂੰ ਫਿਰ ਵੀ ਉਹਨਾਂ ਨੂੰ ਪੰਪਿੰਗ ਕਰ ਕਰਕੇ ਤੁਹਾਨੂੰ ਦਿਖਾਈ ਜਾ ਰਹੀ, ਉਹ ਕਿਉਂ ਦਿਖਾਈ ਜਾ ਰਹੀ ਆ?
ਸਰ ਸਾਨੂੰ ਨਹੀਂ ਨਾ ਪਤਾ, ਇਹ ਤਾਂ ਤੁਸੀਂ ਹਸਪੀਟਲ ਵਾਲਿਆਂ ਨੂੰ ਪੁੱਛੋ, ਸਾਨੂੰ ਇਸ ਬਾਰੇ ਕੀ ਪਤਾ, ਸਾਨੂੰ ਤਾਂ ਅੰਦਰ ਨਹੀਂ ਲੈਣ ਜਾਂਦੇ।
ਹੂੰ
ਡਾਕਟਰ ਸਾਹਿਬ ਆਏ ਆ, ਉਹਨਾਂ ਦੇ ਨਾਲ ਚਾਰ ਗਨਮੈਨ ਅੰਦਰ ਚਲੇ ਗਏ ਆ। ਦੱਸੋ ਗਨਮੈਨਾਂ ਦਾ ਵਾਰਡ ਦੇ ਵਿੱਚ ਕੀ ਕੰਮ ਹੈਗਾ? ਉਹਨਾਂ ਨੇ ਕੋਈ ਟ੍ਰੀਟਮੈਂਟ ਕਰਨਾ? ਉਹ ਆਪਣੀ ਸੇਫਟੀ ਵਾਸਤੇ ਚਾਰ ਗਨਮੈਨ ਲੈ ਕੇ ਅੰਦਰ ਜਾ ਰਹੇ ਨੇ ਜਿੱਥੇ ਪੇਸ਼ੈਂਟ ਐਡਮਿਟ ਹੈਗਾ, ਜਿੱਥੇ ਵੈਂਟੀਲੇਟਰ ਲੱਗਿਆ ਹੋਇਆ। ਉੱਥੇ ਸਾਨੂੰ ਕਹਿੰਦੇ ਸ਼ੂਜ਼ ਵੀ ਉਤਾਰ ਕੇ ਜਾਓ, ਪੇਸ਼ੈਂਟ ਨੂੰ ਕਹਿੰਦੇ ਸ਼ੂਜ਼ ਵੀ ਉਤਾਰ ਕੇ ਜਾਓ, ਤੇ ਉਹ gunman shoes with shoes with guns, loaded guns ਲੈ ਕੇ ਅੰਦਰ ਜਾ ਰਹੇ ਹੈਗੇ ਨੇ। ਉਹ ਆਪਣੀ ਸੇਫਟੀ, ਡਾਕਟਰ ਆਪਣੀ ਸੇਫਟੀ ਕਰ ਰਿਹਾ ਵੀ ਮੈਨੂੰ ਕੋਈ ਹੱਥ ਨਾ ਪਾ ਦੇ ਕਿਤੇ।
ਜਾਣੀ ਕਿ ਇਹਨਾਂ ਨੂੰ ਆਪਦੇ ਹਸਪਤਾਲ ਦੇ ਅੰਦਰ ਆਪ ਨੂੰ ਹੀ ਖਤਰਾ।
ਹਾਂ
ਇਹਦੇ ਹਸਪਤਾਲ ਦੇ ਅੰਦਰ, ਮੈਂ ਕਹਿੰਦਾ ਓਪੀਡੀ ਦੇ ਅੰਦਰ ਇਹਨਾਂ ਨੂੰ ਖਤਰਾ ਹੈਗਾ। ਇਹ ਤਾਂ ਉਸ ਉੱਥੇ ਗਨਮੈਨ ਨੂੰ ਨਾਲ ਅੰਦਰ ਵਾੜ ਰਹੇ ਨੇ। ਮੈਂ ਕਿਹਾ ਜੀ, ਗਨਮੈਨ ਜਿੱਥੇ ਸੀਐਮ ਦੇ ਗਨਮੈਨ ਵੀ ਹੁੰਦੇ ਨੇ, ਉਹ ਵੀ ਮੀਟਿੰਗ ਰੂਮ ਦੇ ਬਾਹਰ ਖੜੇ ਹੁੰਦੇ ਨੇ। ਤੁਸੀਂ ਤਾਂ ਯਾਰ ਜਿੱਥੇ ਪੇਸ਼ੈਂਟ ਖੜਾ, ਉੱਥੇ ਗਨਮੈਨ ਨੂੰ ਲੈ ਕੇ ਜਾ ਰਹੇ ਹੈਗੇ ਹੋ। ਐਡੀ ਇਸ ਤੋਂ ਮੰਦਭਾਗੀ ਘਟਨਾ ਕੀ ਹੋ ਸਕਦੀ ਹੈ, ਦੱਸੋ?
ਅੱਛਾ, ਹੁਣ ਤੁਸੀਂ ਤੁਹਾਨੂੰ ਪਹਿਲਾਂ ਸ਼ੰਕਾ ਸੀ ਜਦੋਂ ਤੁਸੀਂ ਕਿਹਾ ਵੀ ਫਸਟ ਏਡ ਦੇ ਕੇ ਸਾਨੂੰ ਅੱਗੇ ਭੇਜ ਦਿਓ, ਅਸੀਂ ਹੋਰ ਹਸਪੀਟਲ ਲੈ ਜਾਂਦੇ, ਤੁਹਾਨੂੰ ਸ਼ੰਕਾ ਸੀਗੀ ਵੀ ਇੱਥੋਂ ਹੋ ਸਕਦਾ ਟ੍ਰੀਟਮੈਂਟ ਸਹੀ ਨਾ ਹੋ ਪਾਵੇ?
ਸਰ ਦੇਖੋ, ਆਪਾਂ ਆਪਣੇ ਸ਼ਹਿਰ ਦੀ ਹਾਲਾਤ ਨੂੰ ਜਾਣਦੇ ਹੈਗੇ ਆ। ਸਾਨੂੰ ਸਾਨੂੰ ਅਸੀਂ ਕਿਸੇ ਦੀ ਕੈਪੇਬਿਲਿਟੀ ਤੇ ਸ਼ੱਕ ਨਹੀਂ ਕਰ ਰਹੇ ਸੀਗੇ। ਅਸੀਂ ਇਹ ਕਹਿ ਰਹੇ ਸੀ ਕਿ ਸਾਨੂੰ ਬੈਟਰ ਆਪਸ਼ਨ ਅਵੇਲੇਬਲ ਹੈਗੀ ਹੈ।
ਜੀ।
ਜਦੋਂ ਸਾਡੇ ਕੋਲ ਸਪੈਸ਼ਲਿਸਟ ਆਪਸ਼ਨ ਅਵੇਲੇਬਲ ਹੈਗੀ ਹੈ ਤੇ ਅਸੀਂ ਮਾੜੇ ਡਾਕਟਰ ਕੋਲ ਜਾਂ ਜਾਂ ਘੱਟ ਕੁਆਲੀਫਾਈਡ ਡਾਕਟਰ ਕੋਲ ਕਿਉਂ ਜਾਵਾਂਗੇ? ਅੱਛਾ, ਉਹਨਾਂ ਦੀ ਕੇਸ ਹਿਸਟਰੀ ਆਲਰੇਡੀ ਲੁਧਿਆਣੇ ਦੀ ਸੀਗੀ, ਠੀਕ ਹੈ।
ਹੂੰ
ਜਦੋਂ ਕੇਸ ਹਿਸਟਰੀ ਬੰਦੇ ਦੀ ਲੁਧਿਆਣੇ ਦੀ ਹੈਗੀ ਹੈ, ਅਸੀਂ ਮਿੰਨਤਾਂ ਕਰ ਰਹੇ ਹਾਂ ਵੀ ਤੁਸੀਂ ਸਾਨੂੰ ਰੈਫਰ ਕਰ ਦਿਓ, ਸਾਨੂੰ ਕਿਉਂ ਨਹੀਂ ਰੈਫਰ ਕੀਤਾ ਗਿਆ?
ਪੇਸ਼ੈਂਟ ਸਹੀ ਸਲਾਮਤ ਲੈ ਕੇ ਆਏ ਸੀ?
ਪੇਸ਼ੈਂਟ ਸਹੀ ਸਲਾਮਤ ਡੇਢ ਵਜੇ ਜਦੋਂ ਹੋਇਆ, ਉਦੋਂ ਹਾਰਟ ਅਟੈਕ ਸੀਗਾ। ਇਹ- ਉਦੋਂ ਸੋਰਬਿਟਰੇਟ ਗੋਲੀ ਘਰੋਂ ਵੀ ਦੇ ਕੇ ਆਏ ਸੀ ਇਹਨਾਂ ਨੇ, ਇੰਜੈਕਸ਼ਨ ਵਗੈਰਾ ਲਗਾ ਕੇ ਸਟੇਬਲ ਕਰਤਾ ਸੀ। ਪਿਛਲੇ ਦੋ ਦਿਨਾਂ ਤੋਂ ਅੱਛਾ ਭਲਾ ਖਾਣਾ ਖਾ ਰਹੇ ਸੀਗੇ, ਬੋਲ ਰਹੇ ਸੀਗੇ, ਕੋਈ ਦਿੱਕਤ, ਵਿਦਆਊਟ ਆਕਸੀਜਨ ਗੱਲ ਕਰ ਰਹੇ ਸੀਗੇ। ਈਵਨ ਕਿ ਸਵੇਰੇ ਮੈਂ ਚਾਹ ਪਿਆ ਕੇ ਗਿਆ, ਕੋਈ ਦਿੱਕਤ ਵਾਲੀ ਗੱਲ ਨਹੀਂ ਸੀਗੀ। ਸਵੇਰੇ ਛੇ ਵਜੇ, ਸਾਢੇ ਛੇ ਵਜੇ ਮੈਂ ਆਇਆ ਇੱਥੇ, ਮੈਂ ਚਾਹ ਪਿਆ ਕੇ ਗਿਆ, ਉਹਨਾਂ ਨੇ ਦੋ ਘੁੱਟ ਚਾਹ ਪੀਤੀ ਹੈ, ਕਹਿੰਦੇ ਮੈਂ ਠੀਕ ਹੈ, ਕੋਈ ਗੱਲ ਨਹੀਂ। ਮੈਂ ਉਹਨਾਂ ਨੂੰ ਕਿਹਾ ਆਪਰੇਟ ਹੋਣਾ ਤੁਹਾਡਾ, ਕਹਿੰਦੇ ਕੋਈ ਗੱਲ ਨਹੀਂ, ਕਰਵਾ ਲਓ ਆਪਰੇਟ ਜਿੱਥੋਂ ਕਰਾਉਣਾ ਹੈਗਾ, ਪਰ ਦੇਖ ਲਓ ਠੀਕ ਹੈ ਨਾ ਸਭ। ਮੈਂ ਕਿਹਾ ਜੀ ਠੀਕ ਹੈ ਜੀ, ਹੁਣ ਫੇਥ ਹੀ ਕਰ ਸਕਦੇ ਹਾਂ ਡਾਕਟਰਾਂ ਤੇ। ਤੇ ਇਹਨਾਂ ਨੇ ਸਾਨੂੰ ਇੱਕ ਵਾਰੀ ਵੀ ਨਹੀਂ ਕਿਹਾ ਕਿ ਵੀ ਕੰਪਲਿਕੇਸ਼ਨ ਹੈ, ਅਸੀਂ ਨਹੀਂ ਕਰ ਪਾਵਾਂਗੇ, ਠੀਕ ਹੈ, ਤੁਸੀਂ ਸਾਨੂੰ ਦੱਸ ਦਿਓ, ਅਸੀਂ ਮਿੰਨਤਾਂ ਕਰ ਰਹੇ ਹਾਂ ਤੁਹਾਡੀਆਂ ਕਿ ਸਾਨੂੰ ਜਾ ਲੈਣ ਦਿਓ। ਇਹਨਾਂ ਨੇ ਜਿਵੇਂ ਕਿਸੇ ਨੂੰ ਕਬਜ਼ਾ ਨਹੀਂ ਕਰ ਲੈਂਦਾ ਹੁੰਦਾ ਵੀ ਨਾ ਤਾਂ ਅਸੀਂ ਤੁਹਾਨੂੰ ਜਾਣ ਦੇਵਾਂਗੇ, ਨਾ ਤੁਹਾਨੂੰ ਅਸੀਂ ਰਹਿਣ ਦੇਵਾਂਗੇ, ਇਹਨਾਂ ਨੇ ਉਹ ਵਾਲਾ ਹਾਲ ਕੀਤਾ ਸਾਡਾ।
ਹੂੰ, ਜੇ ਪੇਸ਼ੈਂਟ ਪਾਸੇ ਚਲਾ ਜਾਂਦਾ ਜਿੱਥੇ ਮੈਡੀਸਨ ਚੱਲ ਰਹੀ ਸੀ, ਪੇਸ਼ੈਂਟ ਬਚ ਸਕਦਾ ਸੀ?
ਸਰ ਦੇਖੋ, ਪਰਮਾਤਮਾ ਦੇ ਹੱਥ ਹੈ ਬਾਕੀ ਜੀਵਨ ਤਾਂ, ਅਸੀਂ ਤਾਂ ਕੋਸ਼ਿਸ਼ ਹੀ ਕਰ ਸਕਦੇ ਸੀਗੇ, ਠੀਕ ਹੈ। ਸਾਨੂੰ ਜਦੋਂ ਪੇਸ਼ੈਂਟ ਚੰਗਾ ਭਲਾ ਬੋਲ ਰਿਹਾ ਹੈਗਾ, ਚੱਲ ਰਿਹਾ ਹੈਗਾ, ਗੱਲ ਕਰ ਰਿਹਾ, ਖਾਣਾ ਖਾ ਰਿਹਾ, ਠੀਕ ਹੈ, ਇਸ ਕੰਡੀਸ਼ਨ ਦੇ ਵਿੱਚ ਤੁਸੀਂ ਸਮਝਦੇ ਹੋ ਕਿ ਬੰਦਾ ਢਾਈ ਘੰਟੇ ਦਾ ਸਫ਼ਰ ਨਹੀਂ ਕਰ ਪਾਏਗਾ? ਅਸੀਂ ਕਾਰਡੀਅਕ ਐਂਬੂਲੈਂਸ ਦਾ ਵੀ ਅਰੇਂਜਮੈਂਟ ਕਰ ਲਿਆ ਸੀਗਾ ਕਿ ਚਲੋ ਉੱਥੇ ਗੱਲ ਵੀ ਕਰ ਲਈ ਸੀ ਫੋਰਟਿਸ ਹਸਪੀਟਲ, ਉੱਥੇ ਵੀ ਸਾਰੇ ਤਿਆਰ ਸੀਗੇ, ਕਹਿੰਦੇ ਤੁਸੀਂ ਐਮਰਜੈਂਸੀ 'ਚ ਲਿਆਓ, ਅਸੀਂ ਇਮੀਡੀਏਟਲੀ ਆਪਰੇਟ ਕਰ ਦਾਂਗੇ। ਪਰ ਇਹਨਾਂ ਨੇ ਅਲਾਉ ਹੀ ਨਹੀਂ ਕੀਤਾ ਸਾਨੂੰ ਜਾਣ ਦਾ। ਮਤਲਬ ਐਡੀ ਮਾੜੀ ਗੱਲ ਹੈ ਕਿ ਯਾਰ ਤੁਸੀਂ ਪੇਸ਼ੈਂਟ ਨੂੰ ਕਿਵੇਂ ਸਰ ਰੋਕ ਮਤਲਬ ਰੋਕ ਸਕਦੇ ਹੋ? ਅਸੀਂ ਇਹਨਾਂ ਨੂੰ ਮਿੰਨਤਾਂ ਕਰ ਲਿਆ, ਅਸੀਂ ਕਿਸੇ ਬੰਦੇ ਤੋਂ ਫੋਨ ਵੀ ਕਰਾਇਆ ਕਿ ਸਰ ਸਾਨੂੰ ਜਾ ਲੈਣ ਦਿਓ, ਕਹਿੰਦੇ ਨਹੀਂ ਜੀ, ਸਾਡੇ ਰਿਸਕ ਤੇ ਹੈ, ਸਾਡੇ ਤੇ ਕੱਲ੍ਹ ਨੂੰ ਗੱਲ ਆ ਜਾਏਗੀ, ਤਾਂ ਅਸੀਂ ਕਿਵੇਂ ਜਾਣ ਦੇ ਸਕਦੇ ਹਾਂ? ਯਾਰ ਜਦੋਂ ਤੁਹਾਡੇ ਤੋਂ ਨਹੀਂ ਚ- ਕੰਮ ਹੋ ਸਕਦਾ, ਤੁਸੀਂ ਜਾ ਲੈਣ ਦਿਓ ਸਾਨੂੰ।
ਤੁਹਾਡਾ ਨਾਮ ਕੀ ਸਰ?
ਮੇਰਾ ਨਾਮ ਮਨੀਸ਼ ਹੈ ਜੀ, ਮੇਰੇ ਮਾਤਾ ਜੀ।
ਤੁਹਾਡੇ ਮਦਰ ਸੀਗੇ।
ਹਾਂਜੀ, ਇਹ ਆਸ਼ੀਸ਼ ਜੀ ਨੇ ਮੇਰੇ ਵੱਡੇ ਬ੍ਰਦਰ।
ਤੁਹਾਡਾ ਨਾਮ ਕੀ ਸਰ?
ਮੇਰਾ ਨਾਮ ਆਸ਼ੀਸ਼ ਹੈ ਜੀ, ਮੇਰੇ ਮਦਰ ਹੈ।
ਜੀ ਜੀ ਹੁਣ ਅ, ਤੁਹਾਨੂੰ ਚਲੋ ਦੁੱਖ ਵਾਲੀ ਗੱਲ ਆ, ਖਬਰ ਕਰਨਾ ਵੀ ਠੀਕ ਨਹੀਂ ਲੱਗਦਾ ਇਸ ਸਮੇਂ ਤੇ। ਹੁਣ ਤੁਹਾਨੂੰ ਅ, ਮਾਤਾ ਜੀ ਦੇ ਰਹੇ ਨੇ, ਮਤਲਬ ਡੈੱਡ ਬੋਡੀ ਦੇ ਰਹੇ ਨੇ?
ਹਜੇ ਤਾਂ ਕੁਝ ਡਿਕਲੇਅਰ ਹੀ ਨਹੀਂ ਕੀਤਾ ਜੀ ਇਹਨਾਂ ਨੇ।
ਹਜੇ ਤੱਕ ਤਾਂ ਸਾਨੂੰ ਕੁਝ ਡਿਕਲੇਅਰ ਹੀ ਨਹੀਂ ਕੀਤਾ ਜੀ ਹਜੇ ਤੱਕ ਤੇ ਕਿ ਵੀ ਉਹ ਅਲਾਈਵ ਹੈ ਕਿ ਡੈੱਡ ਹੈਗੇ।
ਹੂੰ
ਤੇ ਹਜੇ ਤੱਕ ਉਹ ਬਸ ਉਹ ਸੀਪੀਆਰ ਬਸ ਪੰਪਿੰਗ ਕਰੀ ਜਾ ਰਹੇ ਹਾਰਟ ਦੀ, ਬਟ ਉਹ ਪਤਾ ਪਤਾ ਨਹੀਂ ਕਿ ਕਿ
ਮੇਰੀ ਐਡਮਿਨਿਸਟ੍ਰੇਸ਼ਨ ਨਾਲ ਇੰਨੀ ਮੰਗ ਰਹੇਗੀ ਕਿ ਪਲੀਜ਼ ਇਸ ਹਸਪੀਟਲ ਨੂੰ ਤਾਲਾ ਲਗਵਾਓ। ਜੇ ਇਹ ਹਸਪੀਟਲ ਕੈਪੇਬਲ ਨਹੀਂ ਹੈ ਕਿਸੇ ਦੀ ਜਾਨ ਦੇ ਨਾਲ ਖੇਡਣ ਦੇ, ਇਹਨਾਂ ਨੂੰ ਕੋਈ ਰਾਈਟ ਨਹੀਂ ਹੈ ਕਿਸੇ ਦੀ ਜਾਨ ਦੇ ਨਾਲ ਖੇਡਣ ਦਾ। ਪਲੀਜ਼ ਮੇਰੀ ਹੰਬਲ ਰਿਕੁਐਸਟ ਹੈ ਜੀ ਐਡਮਿਨਿਸਟ੍ਰੇਸ਼ਨ ਨਾਲ ਵੀ।
ਪਲੀਜ਼ ਇਹ ਸਿਰਫ ਪੈਸੇ ਬਣਾਉਣ ਦਾ ਖੇਡ ਬਣਾਇਆ ਇਹਨਾਂ ਨੇ, ਸਿਰਫ ਸਿਰਫ ਇਹ ਪੈਸੇ ਬਣਾਉਣ ਦਾ ਖੇਡ ਬਣਾਇਆ ਇਹਨਾਂ ਨੇ। ਪੇਸ਼ੈਂਟ ਨੂੰ ਲਟਕਾਈ ਰੱਖਦੇ ਹੈਗੇ ਆ, ਉਹਨੂੰ ਕਲੀਅਰ ਸਥਿਤੀ ਕਦੇ ਵੀ ਨਹੀਂ ਦੱਸਦੇ, ਨਾ ਪੇਸ਼ੈਂਟ ਨੂੰ ਦੱਸਦੇ ਆ, ਨਾ ਉਹਦੀ ਫੈਮਿਲੀ ਮੈਂਬਰ ਨੂੰ ਦੱਸਦੇ ਕਿ ਵੀ ਕੀ ਪਿਕਚਰ ਹੈਗੀ ਹੈ।
ਤੁਸੀਂ ਜਿਹੜਾ ਕਿ ਇੱਕ ਡਾਕਟਰ ਦਾ ਸਹੀ ਫਰਜ਼ ਇਹ ਹੈ ਕਿ ਵੀ ਉਹ ਉਹਨੂੰ ਸਹੀ ਪਿਕਚਰ ਦੱਸੇ ਤੇ ਜੋ ਸਹੀ ਟਰੀਟਮੈਂਟ ਹੈ ਉਹ ਅੱਗੇ ਦੇਣਾ ਚਾਹੀਦਾ। ਜੇ ਪੇਸ਼ੈਂਟ ਜਾਂ ਉਹਦੇ ਪਰਿਵਾਰ ਮੰਗ ਕਰ ਰਿਹਾ ਕਿ ਵੀ ਉਹਨੂੰ ਅੱਗੇ ਲੁਧਿਆਣੇ ਤੋਂ ਟਰੀਟਮੈਂਟ ਲੈਣਾ ਹੈ, ਫਿਰ ਆਪਾਂ ਉਹਨਾਂ ਨਾਲ ਧੱਕਾ ਕਰ ਰਹੇ ਹਾਂ, ਇਹ ਤਾਂ ਜ਼ਬਰਦਸਤੀ ਰੋਕ ਕੇ। ਜੇ ਆਪਣੇ ਕੋਲ ਕੈਪੇਬਿਲਿਟੀ ਨਹੀਂ ਹੈਗੀ ਹੈ ਤਾਂ ਫਿਰ ਘੱਟੋ ਘੱਟ ਤੁਸੀਂ ਰੈਫਰ ਕਰ ਦਿਓ ਅੱਗੇ ਯਾਰ, ਠੀਕ ਹੈ ਨਾ? ਆਪਾਂ ਤਾਂ ਇਹ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ ਕਿ ਵੀ ਇਹ ਸਾਡੇ ਨਾਲ ਹੋ ਗਿਆ, ਹੋਰ ਫੈਮਲੀਆਂ ਨਾਲ ਪਹਿਲਾਂ ਵੀ ਹੋਇਆ ਹੋਊਗਾ, ਆਉਣ ਵਾਲੇ ਟਾਈਮ ਤੇ ਹੋ ਜੇ ਇਦਾਂ ਹੀ ਚੱਲਦਾ ਰਿਹਾ ਤਾਂ ਹੋਰ ਬੰਦਿਆਂ ਨਾਲ ਵੀ ਹੋਊਗਾ, ਕਿਉਂਕਿ ਇੱਥੇ ਕੰਪੀਟੈਂਟ ਡਾਕਟਰ ਹੈ ਨਹੀਂ, ਨਾ ਕੰਪੀਟੈਂਟ ਮੈਨੇਜਮੈਂਟ ਹੈਗੀ ਹੈ ਇੱਥੇ। ਡਾਕਟਰ ਸੌਰਵ ਬਾਗੀ, ਜਿਹਨੂੰ ਅਸੀਂ ਪਰਸੋਂ ਮਿਲੇ ਹਾਂ ਤੇ ਉਹਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਮਦਰ ਬਿਲਕੁਲ ਸਹੀ ਹੈਗੇ ਹੈ ਤੇ ਨਥਿੰਗ ਟੂ ਵਰੀ। ਪਿਛਲੇ ਦੋ ਦਿਨਾਂ ਤੋਂ ਹਸਪੀਟਲ ਹੀ ਨਹੀਂ ਵੜੇ ਸਾਡੇ ਤੋਂ, ਦੋ ਪਿਛਲੇ ਦੋ ਦਿਨਾਂ ਤੋਂ ਮਿਲਣ ਹੀ ਨਹੀਂ ਆਏ।
ਜਦੋਂ ਅਸੀਂ ਰੋਲਾ ਪਾਇਆ ਹਸਪੀਟਲ, ਉਦੋਂ ਇਹਨਾਂ ਨੇ, ਜਦੋਂ ਅਸੀਂ ਥੋੜਾ ਜਿਹਾ ਰੋਲਾ ਪਾਣਾ ਸ਼ੁਰੂ ਕੀਤਾ ਵੀ ਤੁਸੀਂ ਕਹਿ ਰਹੇ ਸੀ ਇਹ ਹੈ ਤੇ ਹੁਣ ਇੱਕਦਮ ਤੁਸੀਂ ਕਹਿਤਾ, ਉਦੋਂ ਬਾਅਦ ਡਾਕਟਰ ਸੌਰਵ ਬਾਗੀ, ਕਮਲ ਬਾਗੀ ਉਸ ਤੋਂ ਬਾਅਦ ਅੰਦਰ ਐਂਟਰ ਹੋਏ ਨੇ।
ਹੂੰ
ਤੇ ਮਤਲਬ ਯਾਰ ਕੋਈ ਜ਼ਿੰਮੇਵਾਰੀ ਤੁਸੀਂ ਐਡੇ ਸੀਨੀਅਰ ਡਾਕਟਰ ਤੁਸੀਂ ਕਰੋ ਨਾ। ਮੈਨੂੰ ਲੱਗਦਾ ਡਿਕਲੇਅਰ ਕਰਤਾ, ਉਹ ਸਿਸਟਰ ਹੋਰੀ ਆਏ ਨੇ।
ਸਿਸਟਰ ਨੇ ਇਹ।
ਅਸੀਂ ਹਾਂ ਨਹੀਂ ਇਹਨਾਂ ਨੂੰ ਰਹਿਣ ਦਿਓ, ਅਸੀਂ ਹੋਰ ਨਹੀਂ ਕੁਝ ਕਹਿ ਪਾਵਾਂਗੇ।
ਬਿਲਕੁਲ, ਤਾਂ ਤੁਸੀਂ ਵੇਖ ਲਓ ਪਰਿਵਾਰਕ ਨਹੀਂ, ਅਸੀਂ ਤਸਵੀਰ ਹੀ ਦਿਖਾ ਰਹੇ ਇਕੱਲੀ ਸਿਰਫ ਓਨਲੀ ਔਨ ਕਿ ਅ, ਤੁਸੀਂ ਦੇਖੋ ਪਰਿਵਾਰ ਦਾ ਰੋ ਰੋ ਅ, ਬੁਰਾ ਹਾਲ ਹੈ। ਕੋਈ ਬਹਿਸ ਬੂਸ ਵੀ ਸਰ ਅੰਦਰ ਡਾਕਟਰ ਨਾਲ ਅ, ਹੋਈ ਆ ਕੋਈ ਅੰਦਰ ਪਹਿਲਾਂ ਹੋਈ ਸੀ?
ਵੀਡੀਓ ਸ਼ੇਅਰ ਕਰਦੇ ਹਾਂ। ਬ- ਬਹਿਸ ਕਿਸੇ ਨਾਲ ਨਹੀਂ ਹੋਈ। ਜਦੋਂ ਸਾਨੂੰ ਪਤਾ ਲੱਗਿਆ ਉਦੋਂ ਅਸੀਂ ਥੋੜ੍ਹਾ ਜਿਹਾ ਔਖਾ ਹੋਏ ਹਾਂ ਕਿ ਵੀ ਸਾਨੂੰ ਕਿਉਂ ਨਹੀਂ ਦੱਸਿਆ ਗਿਆ। ਸਿੱਧਾ ਜਦੋਂ ਵੈਂਟੀਲੇਟਰ ਤੇ ਕੋਸ਼ਿਸ਼ ਕੀਤਾ ਉਦੋਂ ਅਸੀਂ ਡਾਕਟਰਾਂ ਨਾਲ ਥੋੜ੍ਹਾ ਜਿਹਾ ਔਖੇ ਹੋਏ ਹਾਂ ਕਿ ਵੀ ਤੁਸੀਂ ਕਿਉਂ ਨਹੀਂ ਸਾਨੂੰ
ਬਿਲਕੁਲ ਤੁਸੀਂ ਜਾ ਸਕਦੇ ਹੋ। ਤਾਂ ਤੁਸੀਂ ਵੇਖ ਲਓ ਇਹ ਤਸਵੀਰਾਂ, ਪਰਿਵਾਰ ਅ, ਇੱਥੇ ਅ, ਸ਼ਾਇਦ ਡਿਕਲੇਅਰ ਕਰ ਦਿੱਤਾ ਹੈ ਡੈੱਡ, ਕਿਉਂਕਿ ਪਰਿਵਾਰ ਅ, ਜਿਹੜਾ ਰੋਂਦਾ ਕਰਲਾਉਂਦਾ ਨਜ਼ਰ ਆ ਰਿਹਾ। ਉਹਨਾਂ ਦੀ ਅ, ਬੇਟੀ ਬੇਟੀ ਇਹ ਦੱਸੀ ਜਾ ਰਹੀ ਹੈ ਔਰ ਤੁਹਾਨੂੰ ਦੱਸਦੀ ਹੈ ਕਿ ਹਾਲਾਤ ਕੀ ਨੇ। ਪਰਿਵਾਰ ਦਾ ਕਹਿਣਾ ਹੈ ਕਿ ਅਸੀਂ ਦੋ ਤਿੰਨ ਦਿਨ ਤੋਂ ਛੁੱਟੀ ਮੰਗ ਰਹੇ ਸੀ ਕਿ ਅਸੀਂ ਕਿਸੇ ਹੋਰ ਹਸਪਤਾਲ ਲੈ ਚੱਲਦੇ ਹਾਂ, ਜਿੱਥੋਂ ਟ੍ਰੀਟਮੈਂਟ ਚੱਲ ਰਿਹਾ ਅਸੀਂ ਉਸ ਜਗ੍ਹਾ ਤੇ ਲੈ ਚੱਲਦੇ ਹਾਂ, ਪਰ ਅ, ਇਹ ਗੱਲ ਕਹੀ ਗਈ ਕਿ ਉੱਥੇ ਨਹੀਂ ਜਾਣ ਦਿੱਤਾ ਗਿਆ। ਅਗਰ ਉੱਥੇ ਅ, ਚਲੇ ਜਾਂਦੇ ਤਾਂ ਸ਼ਾਇਦ ਕਹਿੰਦੇ ਵੀ ਸਾਡਾ ਪੇਸ਼ੈਂਟ ਬਚ ਸਕਦਾ ਸੀ। ਔਰ ਵਾਰ-ਵਾਰ ਅਸੀਂ ਇਹ ਗੱਲ ਕਹਿੰਦੇ ਰਹੇ ਪਰ ਸਾਡੀ ਕਿਸੇ ਨੇ ਨਹੀਂ ਸੁਣੀ। ਔਰ ਮੰਗ ਇਹ ਪਰਿਵਾਰ ਦੇ ਵੱਲੋਂ ਕੀਤੀ ਗਈ ਹੈ ਕਿ ਹਸਪਤਾਲ ਬੰਦ ਹੋਣਾ ਚਾਹੀਦਾ ਹੈ। ਇੱਥੇ ਇਹ ਪ੍ਰੋਬਲਮਾਂ ਅੱਗੇ ਵੀ ਆਉਂਦੀਆਂ ਨੇ, ਇਹ ਪਰਿਵਾਰ ਦਾ ਕਹਿਣਾ। ਫਿਲਹਾਲ ਦੀ ਘੜੀ ਦੇਖਦੇ ਹਾਂ ਹਸਪੀਟਲ ਦਾ ਇਸ ਬਾਰੇ ਕੀ ਕਹਿਣਾ ਹੈ ਔਰ ਪ੍ਰਸ਼ਾਸਨ ਇਸ ਤੋਂ ਬਾਅਦ ਕੀ ਕੋਈ ਕਾਰਵਾਈ ਕਰਦਾ ਹੈ ਜਾਂ ਫਿਰ ਨਹੀਂ ਕਰਦਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।
हमारे लिए तो पेशेंट है, तुम्हारी अटैचमेंट नहीं है, हमारी तो है।
आपकी बात सेटिस्फाइड थे हम। अगर पेशेंट क्रिटिकल कंडीशन में आपके पास आता ना, फिर तो बात ठीक हमें समझ आनी थी।
वीडियो बनाया यार। जब आपसे हम छुट्टी मांग रहे हैं, आपने छुट्टी क्यों नहीं दी?
अब पेशेंट तीन दिन से स्टेबल था, तीन दिन से स्टेबल था।
पहले तो मेरे को उस क्वेश्चन का जवाब चाहिए। पहले दिन से हम छुट्टी मांग रहे हैं।
हम शुक्रवार से छुट्टी लिख रहे हैं।
हम शुक्रवार छुट्टी मांग रहे हैं।
हम शुक्रवार से हम शुक्रवार से छुट्टी लिख रहे हैं, हमें
सवेरे हमारा पेशेंट बिल्कुल ठीक है, अब कैसे बीमार हो गया वो?
ट्रैवल करोगे तो आपको ट्रैवल में दिक्कत हो सकती है।
छुट्टी दो, छुट्टी दो। आप छुट्टी क्यों नहीं दे रहे?
ये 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 लड़का आपके
आप में से मेरे फोन को हाथ नहीं लगा सकते आप, पीछे हो जाओ।
एक मिनट, एक मिनट, एक मिनट, ये एडवोकेट ही है भाई। हाँ,
पहली बात तो तुम अंदर बंदूकें कैसे लेके चले गए जहाँ पेशेंट है? ये बंदूकें नहीं है।
अंदर चला जाएगा ओटी में।
अंदर चला जाएगा यार।
अंदर केड़े उग्रवादी बैठे हैं?
जाओ नीचे जाओ यार।
ओटी में गनमैन का क्या काम है डॉक्टर साहब?
नहीं, ओटी में गनमैन का क्या काम है?
गनमैन का क्या काम? ओटी के बाहर भी खड़े हो सकते, गनमैन तो बाहर भी खड़े हो सकते हैं ना।
अंदर उग्रवादी बैठे हैं। कमाल है यार।
अंदर कोई बंदूक लेके बैठा है?
ओटी के ओटी के अंदर पेशेंट का ओटी के अंदर
अभी पागल बना रखे बेफालतू में।
डॉक्टर साहब,
पेशेंट का अटेंडेंट जा नहीं सकता।
ओटी के ਅੰਦਰ ਤੁਸੀਂ ਗੰਨਾ ਲੈ ਕੇ ਜਾ ਰਹੇ ਹੋ ਯਾਰ, ਉੱਥੇ ਕੀ ਉੱਥੇ ਕੀ ਇੰਜੈਕਸ਼ਨ ਦੱਸੋ ਮੈਨੂੰ।
डॉक्टर साहब मेरी बात सुनो, ये जस्टिफाई वाली बात नहीं है कि पैंतालीस परसेंट हार्ट काम कर रहा है और एकदम से फेल हो जाए।
हमको पाँच चार लाख रुपया वैसे दे रहे थे, अपना पेशेंट तो चक के जाते।
या आप हमसे, आप हमें कहते हैं हमने बिल बनाना है, आप यूं ही बिल बना लेते हैं, हम यूं ही बिल पे कर देते हैं।
हमारा पेशेंट तो
नहीं सर,
नहीं डॉक्टर
मेरी बहन
यही बात हुई।
साहब, एक आप एक एक
सौरभ सर, आपने आपने हमें कहा था हमारा पेशेंट सही हो जाएगा,
हमने आपसे पूछा था कि हम आपको लेके जा सकते हैं, आपने
डॉक्टर साहब,
आज कैसे बीमार हो गया?
कहा कि नहीं लेके
हमारा
आपने
जाना, यहाँ पे ट्रीट कर,
पेशेंट
शुक्रवार से छुट्टी मांग रहे हैं आपसे
आपने ना
स्टेबल तीन दिन से स्टेबल
हम।
लेके जाने दिया,
है, तीन स्टेबल था
बिल्कुल स्टेबल था।
हाँ, तो आपने छुट्टी दी क्यों नहीं?
तीन दिन से, तो आपने छुट्टी क्यों नहीं दी?
शुक्रवार से छुट्टी, मैं आया था ना आपके पास शाम को, मैं
आपने वहां आपने लुधियाने क्यों नहीं रेफर किया?
मैं भी आया था,
आपके पास शाम को आया था, आपने छुट्टी दी क्यों नहीं?
आपने लुधियाने क्यों नहीं रेफर किया? बात इस बात का जवाब दो।
मैं बताता हूँ क्यों नहीं दी यार, दो नाड़ियां अंदर से पूरी तरह बंद है। कल
खोली
क्या फिर ना
तो सर आप
ट्रोपोनिन
तीन दिन से
खोलते?
ना बन के लेते।
स्टेबल था, तीन दिन पहले बोल देते
या तो आप बोल लो या मैं बोल लेता हूँ, या आप बोल लो या मैं बोल लेता हूँ। नहीं नहीं मैडम, मेरी माँ के साथ भी ऐसा हुआ, मैंने मैंने ट्रीट किया उनको। ये क्या बात है, मैंने ठीक करने की कोशिश की है, ये भी मेरी माँ जैसी थी, मैं उनको करता रहा हूँ।
नहीं हुआ भाई, नहीं हुआ, नहीं हुआ ठीक।
ये कोई
तो सर जब हम आपसे कह रहे कि आप हमें लुधियाने रेफर कर दो, आपने क्यों नहीं रेफर किया, मुझे ये बताइए।
सर मैंने यही किया क्योंकि ट्रोपोनिन बढ़ रहा था और रास्ते के अंदर सेम चीज होती तो आप अपने आप को ब्लेम करते।
भाभी मारना फोन
तो सर आप दे देना, आप आप, आप हमसे साइन करा लेते जा करा ले, क्यों नहीं कराया?
मैं ये तो कह रहा हूँ, एक ही बात है
आप कह रहे नहीं, अब हमने आपके कल डॉक्टर से पूछा, वो कहते हैं कोई दिक्कत वाली बात ही नहीं है।
भैया, troponin went from zero point three to seven.
Sir तो ये बात तो हम आपको कल ऑपरेट करने से पहले
सर पैंतालीस परसेंट हार्ट काम कर रहा था इको के अंदर।
नहीं जी, किसने बोला?
इको आप दिखाओ इको।
हमने बोला, हमने बोला ना, हमने बोला, वही तो मैं आपको बता रहा हूँ।
हाँ,
हमने आपको देख के बोला कि हार्ट अटैक हुआ, उसके अंदर कम ये बड़ी बड़ा
पैंतालीस परसेंट हार्ट काम कर रहा था कि नहीं कर रहा था?
आप तो पंद्रह आप तो पंद्रह दिन की मेरे को
बड़े
ऑपरेट करने से
गारंटी दे रहे थे, पंद्रह दिन पेशेंट को कुछ नहीं होगा, एकदम से कैसे बंदे का?
मैं आपको बता रहा हूँ क्योंकि
ओ यार यार
गलत है डॉक्टर, आप गलत हो।
नहीं बता रहा हूँ, अब सुनिए
यार सर ये जस्टिफाई नहीं है।
कल आप कल इनसे पूछा है,
ये आप आप फाइल में देखो, खाना खा रहे हैं, चल रहे हैं, फिर रहे
यार, देख लो
कल इनसे पूछा है
हैं, किसने क्या किया?
किसने किया वो, हमारी हेल्प से ना।
अरे आए चलते फिरते थे।
तो एकदम से आपकी हेल्प से बंदा चला
कमाल कर रहे हो
हम घर से कोई घर से नहीं लेके आए भैया, नहीं वेंटिलेटर पे इसलिए क्योंकि हार्ट के अंदर जब डैमेज होएगा तो हार्ट फेलियर में जाएगा पेशेंट।
गया, वेंटिलेटर पे चला गया।
अगर हार्ट इतना डैमेज हो रहा है उसको ठीक करना हमारा फर्ज बनता है।
तो एक
यार। जब हमने आपसे
तो सर आप रेफर
पंद्रह मिनट
कराना ही नहीं था, आपने जबरदस्ती करी क्यों फिर?
कर दो ना आगे।
कौन जबरदस्ती कर रहा है आपके पास?
आपने करी है, आपने करी है डॉक्टर, आपने करी है।
आपने डॉक्टर से कल हमने पूछा बिठा के कि
छुट्टी
हम शुक्रवार से छुट्टी मांग रहे हैं,
सब ठीक है, उन्होंने कहा नहीं हम ऑपरेट कर
मैंने आप
छुट्टी दे दो, हमने डीएमसी लेके जाना, हमने डीएमसी लेके जाना, हमने डीएमसी
देंगे, कोई दिक्कत वाली बात नहीं है, नहीं आपको लेके
मैंने आपको क्या
लेके जाना है।
जाने की जरूरत नहीं है, हम यही कर देंगे, हम यही कर देंगे,
मैंने आपको क्या बोला था उसके बाद?
हाँ,
हम यही कर देंगे, कर लो यार तुम यहाँ पे।
मैंने आप मैंने आपको क्या बोला था? मैंने आपको बोला था कि इनकी क्लॉट स्टेबलाइजेशन जरूरी है, इनकी ब्लड थिनर जरूरी है, at least for five days.
भाभी
Five days के बाद अगर
तो
वो वर्मे को फोन
स्टेबल
फाइव डेज तो निकले ही नहीं अपने,
करो।
अरे आप
आपने किया क्या?
एग्जैक्टली एग्जैक्टली पांच दिन नहीं नहीं
और नहीं सर, ये आप जस्टिफाई कर ही नहीं सकते,
सर कोई जस्टिफिकेशन नहीं है इस
अब आप वो
आप
नहीं नहीं नहीं
चीज की, आप
जस्टिफाई नहीं कर सकते।
यार, किसी की किसी की
जस्टिफिकेशन दे ही नहीं सकते इस चीज की। हमने आपको कहा था आप सिंपली रेफर कर देते, आपका पल्ला छूट जाता, हमारे पर जिम्मेदारी आई थी, पर नहीं, आपने कहा नहीं हमने
फिर जब पांच दिन रुकना था, आपने स्टैंड क्यों पाया आज?
तो यार हम रिस्पॉन्सिबल लोग नहीं है,
अपने हॉस्पिटल में करना। सर हमने कल कल हमने आपके
आपको हमें तो नहीं लगा, पंद्रह मिनट पहले तो हमारा पेशेंट सही
मैं शुक्रवार का बोल रहा हूँ छुट्टी दो।
हम
था।
कल हमने आपके डॉक्टर से पूछा है कि सर आप कर लोगे, हमें लुधियाना जाना है, बोले नहीं जरूरत, हम यहाँ, आपने कहा कि नहीं जरूरत, हम यहाँ पे कर लेंगे, कॉन्फिडेंट है हम लोग, तो फिर अब क्या हो गया?
रिस्पॉन्सिबल लोग नहीं है। हाँ जी बिल्कुल, यही तो मैं कह रहा हूँ यार, कोई बिल्कुल एब्सोल्युटली, मैं यही तो आपको बताने की कोशिश कर रहा हूँ।
ओ सर ये ना भाई साहब, ये कसाई खाना है, ये बुच्चड़ खाना, लोगों को मारते हैं ये।
एक नाड़ी उन्होंने खोल दी, सेकंड नाड़ी खोलने से पहले ये कोई बात नहीं है, ऐसी बात नहीं है।
हाँ यही बात है।
आपकी सक्सेस रेशो
मैं रोज कीटिंग कर रहा हूँ,
नहीं ऐसे यही बात है सर,
कितनी है?
ये क्या नॉनसेंस बात है?
हमारा बंदा मरा, हमारा बंदा मरा, हमारा बंदा मरा।
बाबू जी आप बीच में नहीं बोलोगे, मेरा बंदा मत...
लोग यार जीना मरना किसी के हाथ में नहीं होता है।
कमाल कर रहे हो आप,
ये
सर आप रेफर कर
ऐਵੇਂ मर जा रहे हो तुम।
ये तो हमारी अपनी
देते ना, आपने क्यों नहीं रेफर किया यार, ये
आपको
भाई, अगर मैं रेफर
बताइए।
हम मांग रहे थे,
करता तो ये हार्ट अटैक अगर रास्ते में होता,
हो
तो
आपको सेम चीज
जाता
आपकी नहीं
होती।
आपकी जिम्मेवारी नहीं थी।
तो आप हम जिम्मेवार थे, हम थे जिम्मेवार, आप नहीं थे।
एक ही बात है यार। हम नहीं जिम्मेवार लोग।
नहीं नहीं आप नहीं थे जब।
अगर तो मैंने पल्ला झाड़ना होता है, मैं सबके ऊपर पल्ला झाड़ता हूँ।
अगर- अगर- अगर हम लेके जा रहे हैं और आप आप
तेरे लिए तुम्हारे लिए एक ही बात होगी ना।
ये तो ये तो ब्लेम ब्लेम गेम होगी ना।
कमाल कर रहे हो।
अगर आपका फर्ज क्या है? आपका फर्ज है अपना पेशेंट को बचाना।
सर, आपकी सक्सेस रेट कितनी है?
मेरा फर्ज है पेशेंट को बचाना।
आप कितने पेशेंट खराब हो रहे हैं आपके? देखो तो आप क्यों क्यों नहीं हो रहे?
कौन सा पेशेंट? मेरा एक पेशेंट खराब होता
क्या हो- कितने हो रहे हैं?
डॉक्टर के जो ऑर्थो वाले डॉक्टर
क्या बात करते हो यार? किसी की नाड़ी बिल्कुल फट गई है,
अपना किसी डॉक्टर से मतलब नहीं, हमने आपसे मतलब है।
आप कितने-
मैडम,
सौरभ सौरभ, आपसे आपने ओके कहा था तो मैंने अपना पेशेंट यहाँ रखा था।
आपने हमारा पेशेंट
पेशेंट ठीक है तो हमें नहीं पता, चाहे जाओ मर्जी करो।
मैं ये ट्राई करो।
हमारी बस
ट्राई नहीं है डॉक्टर, ट्राई तो है ही नहीं।
यार, लंग्स में पूरा पानी
अगर आपके पास एक मिनट, कोई स्पेशलिस्ट आप बाहर से बुला सकते हो ना, अगर आपको क्रिटिकल लग रहा है पहले
तो आपको मैंने बोला था।
सब कुछ है यार, सब कुछ है मेरे स्पेशलिस्ट के मेरे पास सुपर स्पेशलिस्ट।
बुला सकते हैं ना आप। पहले बुला सकते हैं ना। ये मल्टी इनको मल्टी मल्टी ऑर्गन
स्पेशलिस्ट भैया आपके फेल है सारे, से फेल हो गए, हो गए फेल?
मेरा
नहीं है।
अरे फेल हो गए।
की प्रॉब्लम आपने बताया इनको ना।
कहीं और किसी
मैंने बोला मैंने बोला लंग्स की प्रॉब्लम है, मैंने ऑर्थो की बोला है।
लंग्स की प्रॉब्लम इनको पानी आएगा।
तुम्हारे सारे स्पेशलिस्ट सारे फेल हो गए। पाँच छह बजे के बाद आप नहीं मिलते हमें।
मैं सारा दिन रात यहीं पे तो काम
कमाल कर रहे हो तुम। मैं मारी रहा, फिर मैं सारी
बोल के बुलाया आपको, आप खुद से नहीं आए।
मैं तेरी तुम्हारी मैं सारी प्रॉपर्टी यहीं खोल दूंगा, फिर फिर सारे कहोगे तुम चुप करो चुप करो।
नीचे से बोल के बुलाया।
ऐਵੇਂ मारी जा रहे हो तुम।
आपको बोल के बुलाया है। अगर आपकी मदर होती ना, आप पहले आके खड़े होते।
नहीं, मैडम,
क्या क्या बुलाया आपको?
नहीं, हमने
सौरभ बागी को बुलाओ यहाँ पे। उन्होंने उन्होंने गारंटी दी थी हमें।
बुलाया।
पेशेंट
बुलाया
बुलाया गया, हमने क्या बुलाया?
बाद में
मैं नीचे पेशेंट ही देख रहा हूँ ना, मैं कौन सा?
नहीं तो ये पेशेंट गया।
तो ये पेशेंट पेशेंट देखना जरूरी है कि और जरूरी है?
ये पेशेंट गया, गया।
नहीं डॉक्टर, आप गलत हो।
मेरा दो।
सर, आपके क्रिटिकल पेशेंट को देखते हैं, फिर औरों को क्यों देखा?
मेरे पास क्रिटिकल केयर के लिए डॉक्टर और भी बैठे हैं ना जी। मेरे यहाँ पे छब्बीस डॉक्टर हैं क्रिटिकल केयर के लिए बैठे हैं।
धूम की है अंदर।
नहीं, आप लेट आए हो, आप लेट आए हो।
लंग्स के लिए नहीं
सर, इनको मल्टी ऑर्गन प्रॉब्लम है, इनको मल्टी ऑर्गन
हमने बताया था।
बताया है, फाइव।
आपके हर स्पेशलिस्ट खड़े होने चाहिए, आपके स्पेशलिस्ट ऑन the spot होने चाहिए।
ऑन the spot ही खड़े हाँ।
नहीं है ना। कौन सा लंग्स का
फिर ये पोजीशन कैसे होगी? सौरभ सर, आपको क्या क्या बुलाया यहाँ पे?
हाँ, आप नहीं आए।
कहाँ गए वो दूसरे डॉक्टर? एक मिनट, वो जो डॉक्टर थे ओटी से, उनको क्या क्या बुलवाया हूँ मैंने?
हाँ, आप नहीं आ रहे थे।
आपका पल्मोनोलॉजी का डॉक्टर कौन खड़ा है मौके पे?
आपका फेलियर है।
नहीं नहीं पल्मोनोलॉजी भी नीचे बैठा है।
पल्मोनोलॉजी का कौन सा डॉक्टर आपका खड़ा था यहाँ पे? अरे भाई, यहाँ कौन खड़ा था?
ऊपर आ जाता है।
सर, कैथ लैब में कौन है? कौन संभाल रहा है?
कैथ लैब में पल्मोनोलॉजिस्ट की सर जरूरत नहीं होती है।
सर, आपको जब जब उसको मल्टी ऑर्गन प्रॉब्लम है तो आपको बुलाना चाहिए ना ऑन the spot.
जरूरत है, मेरे पेशेंट को जरूरत थी।
Multi organ problem
ma'am, नहीं।
रेगुलर पेशेंट है वो सुदेश का।
यार, अभी आ जाता है कि आप कहते हो कि वो इसके it does not matter.
जब मल्टी
आपके लिए मैटर है ही नहीं ना, रोला तो यही है।
के अंदर लंग्स के अंदर हार्ट का इशू है।
लंग्स के अंदर पानी आ गया तो पल्मोनोलॉजी का काम है ना।
नहीं नहीं, हार्ट का काम है।
तो फिर करो यार तुम कुछ।
मैं वही तो कर रहा हूँ यार, रादर देन मैं हम एक दूसरे से बहस करने के बजाय मैं उनके ऊपर फोकस ना करूँ।
चलो, चलो, अब- अब आप इसको बेटर भैया, प्लीज थोड़ा अब जो
प्लीज कुछ करो, हमारा पेशेंट करो ठीक यार। हाँ, हमारे लिए भगवान हो, कर दो।
हमारे सेंटीमेंट्स, इन बच्चों के सेंटीमेंट्स है ना, ये ये इनको
जो पेशेंट था उसको हार्ट अटैक हुआ था।
क्या नाम है पेशेंट का?
पेशेंट का नाम है गुप्ता, मिसेस गुप्ता।
ठीक है।
तो काफ़ी सीवियर हार्ट अटैक था उनके। उनको साथ में और भी प्रॉब्लम्स थी, तो उसके लिए एंजियोग्राफी हुई। एंजियोग्राफी में देखा कि दो, ਪੰਜਾਬੀ 'ਚ ਬੋਲ
ਨਹੀਂ, ਐਨੀ ਲੈਂਗੁਏਜ।
ਦੋ ਦੀਆਂ ਵੈਸਲਸ ਬਲੌਕ ਸੀ। ਇੱਕ ਵੈਸਲ ਦੇ ਵਿੱਚ ਸਟੈਂਟ ਪੈ ਗਿਆ। ਦੂਸਰੀ ਵੈਸਲ ਜਦੋਂ ਦੇਖੀ ਗਈ, ਉਹਦੇ ਵਿੱਚ ਕਾਫੀ ਟਾਈਟ ਸੀ, ਨੜਿੰਨਵੇਂ ਪਰਸੈਂਟ ਬਲੌਕ ਸੀ। ਕੈਲਸ਼ੀਅਮ ਬਹੁਤ ਜੰਮਿਆ ਹੁੰਦਾ, ਉਹਦੇ ਨਾਲ ਸਖਤ ਹੋ ਜਾਂਦੀ ਹੈ। ਉਹ ਫਿਰ ਅਸੀਂ ਅਬੰਡਨ ਕਰਤਾ, ਮੀਨਸ ਸਟੈਂਟ ਨਹੀਂ ਉਹਦੇ 'ਚ ਪਾਇਆ। ਉਹ ਕਰਦੇ ਕਰਦੇ ਪੇਸ਼ੈਂਟ ਹਾਰਟ ਫੇਲਿਅਰ 'ਚ ਚਲਾ ਗਿਆ, ਜਿਹਦੇ ਨਾਲ ਜਿਹਨੂੰ ਕਹਿੰਦੇ ਆ ਕਿ ਹਾਰਟ ਦਾ ਪੰਪਿੰਗ ਐਕਸ਼ਨ ਇੱਕਦਮ ਘਟ ਗਿਆ। ਉਹਦੇ ਨਾਲ ਉਹਦੇ ਲੰਗਸ ਦੇ ਵਿੱਚ ਪਾਣੀ ਇਕੱਠਾ ਹੋ ਜਾਂਦਾ ਜਦੋਂ ਹਾਰਟ ਫੇਲਿਅਰ ਹੁੰਦਾ। ਤੇ ਅਸੀਂ ਕਾਫੀ ਟਰਾਈ ਕੀਤੀ ਉਹਦੀ, ਬਟ ਉਹ ਅਨਫੋਰਚੂਨੇਟਲੀ ਪੇਸ਼ੈਂਟ ਸਰਵਾਈਵ ਨਹੀਂ ਕਰ ਪਾਇਆ।